ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਦਿਨ ਇਕੱਤੀਵਾਂ sabakzindgide ਅੰਮ੍ਰਿਤ ਦੇ ਨਾਲ, ਤੇ ਤੁਹਾਡਾ ਸਾਰਿਆਂ ਦਾ ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ, ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਅੱਜ ਕੱਲ੍ਹ ਕੁਛ ਮੇਰੇ ਭੈਣ ਭਰਾ ਜਿਹੜੇ ਨੇ ਉਹ ਇਸ ਗੱਲ ਤੋਂ ਬੜੇ ਪਰੇਸ਼ਾਨ ਨੇ ਕਿ ਜਦੋਂ ਅਸੀਂ ਕੁਛ ਗਲਤ ਕੀਤਾ ਵੀ ਨਹੀਂ ਹੁੰਦਾ ਹੈਗਾ, ਪਰ ਫਿਰ ਵੀ ਲੋਕ ਸਾਡੇ ਤੇ ਤੋਹਮਤਾਂ ਲਾਉਣੋਂ ਨਹੀਂ ਹਟਦੇ ਹੈਗੇ। ਲੋਕਾਂ ਨੇ ਮਤਲਬ ਸਾਨੂੰ ਬਿਨਾਂ ਗੱਲ ਤੋਂ ਚੋਭਾਂ ਲਾਉ- ਲਾਉਣੀਆਂ ਜਿਹੜੀਆਂ ਨੇ ਸ਼ੁਰੂ ਕਰ ਦਿੱਤੀਆਂ ਨੇ। ਤੇ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਹਾਡੇ ਨਾਲ ਇਦਾਂ ਹੋਣ ਦਿਆ ਏ ਕਿ ਜੇ ਤੁਸੀਂ ਕੁਛ ਗਲਤ ਨਾ ਵੀ ਕੀਤਾ ਹੋਵੇ ਫਿਰ ਵੀ ਲੋਕੀ ਤੁਹਾਨੂੰ ਬਦਨਾਮੀ ਕਰਨ ਵਿੱਚ ਪਿੱਛੇ ਨਹੀਂ ਹਟਦੇ ਪਏ ਹੈਗੇ, ਇਹਦਾ ਮਤਲਬ ਤੁਹਾਡੇ ਕੋਲ ਕੁਛ ਹੈਗਾ ਏ, ਤੁਹਾਡੇ ਪੱਲੇ ਕੋਈ ਇਹੋ ਜਿਹੀ ਗੱਲਬਾਤ ਹੈ ਜੋ ਲੋਕਾਂ ਨੂੰ ਨਜ਼ਰ ਆ ਰਹੀ ਹੈ ਪਰ ਤੁਹਾਨੂੰ ਖੁਦ ਨੂੰ ਨਜ਼ਰ ਨਹੀਂ ਆ ਰਹੀ, ਤੁਹਾਨੂੰ ਸਿਰਫ ਲੋਕਾਂ ਦੇ ਤਾਨੇ ਮਿਹਣੇ ਨਜ਼ਰ ਆ ਰਹੇ ਨੇ। ਤੇ ਇਹਦੇ ਵਾਸਤੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਲੈ ਕੇ ਦੱਸਦੀ ਹਾਂ। ਆਪਾਂ ਨਿੱਕੇ ਹੁੰਦੇ ਬਾਂਦਰ ਕਿੱਲਾ ਖੇਡਦੇ ਹੁੰਦੇ ਸਾਂ, ਤੇ ਬਾਂਦਰ ਕਿੱਲਾ ਖੇਡਦਿਆਂ ਹੁੰਦਿਆਂ ਜਿਨ੍ਹਾਂ ਨੇ ਖੇਡਿਆ ਉਹਨਾਂ ਨੂੰ ਪਤਾ ਹੋਣਾ ਕਿ ਇੱਕ ਗੋਲ ਚੁਬਾਰੇ ਦੇ ਵਿੱਚ ਜੁੱਤੀਆਂ ਦਾ ਢੇਰ ਲਾ ਕੇ ਇੱਕ ਬੰਦਾ ਉਹ ਜੁੱਤੀਆਂ ਦੀ ਰਾਖੀ ਕਰਦਾ ਸੀ ਤੇ ਬਾਕੀ ਉਹਨੂੰ ਝਵਾਕੀਆਂ ਪਾ ਪਾ ਕੇ ਉਹਦੇ ਤੋਂ ਜੁੱਤੀਆਂ ਲੈਂਦੇ ਹੁੰਦੇ ਸਨ। ਤੇ ਜਦੋਂ ਉਹ ਮਤਲਬ ਸਾਰੇ ਲੋਕੀ ਕਾਮਯਾਬ ਹੋ ਜਾਂਦੇ ਸਨ ਉਹ ਜੁੱਤੀਆਂ ਉਹਦੇ ਤੋਂ ਸਾਰੀਆਂ ਲੈਣ ਵਾਸਤੇ, ਫਿਰ ਉਹ ਬੰਦੇ ਨੂੰ ਬੰਦੇ ਨੂੰ ਭੱਜਣ ਦਾ ਰਾਹ ਨਹੀਂ ਸੀ ਲੱਭਦਾ ਹੈਗਾ, ਤੇ ਫਿਰ ਉਹਨੂੰ ਉਹਨੂੰ ਉਹ ਲੋਕਾਂ ਦੀਆਂ ਜੁੱਤੀਆਂ ਜਿਹੜੀਆਂ ਸੀ ਉਹ ਖਾਣੀਆਂ ਹੀ ਪੈਂਦੀਆਂ ਸਨ। ਤੇ ਮੈਂ ਇਸੇ ਗੱਲ ਨੂੰ, ਇਸੇ ਐਗਜ਼ਾਮਪਲ ਨੂੰ ਤੁਹਾਨੂੰ ਇੱਥੇ ਲੈਣਾ ਚਾਹੁੰਦੀ ਹਾਂ ਕਿ ਜਿਹੜੀਆਂ ਜੁੱਤੀਆਂ ਨੇ ਨਾ, ਜਿਹੜੀਆਂ ਤੁਸੀਂ ਇਕੱਠੀਆਂ ਕੀਤੀਆਂ ਹੋਈਆਂ ਨੇ ਆਪਣੇ ਕੋਲ, ਜਿਹੜਾ ਤੁਹਾਡੇ ਕੋਲ ਢੇਰ ਲੱਗਾ ਹੋਇਆ, ਉਹ ਤੁਹਾਡੀ ਆਪਣੀ ਪੋਜ਼ਿਟਿਵਿਟੀ ਹੈ, ਤੇ ਲੋਕੀ ਤੁਹਾਨੂੰ ਝਵਾਕੀਆਂ ਪਾ ਪਾ ਕੇ ਤੁਹਾਡੀ ਪੋਜ਼ਿਟਿਵਿਟੀ ਨੂੰ ਤੁਹਾਡੇ ਤੋਂ ਖਿੱਚ ਰਹੇ ਨੇ। ਤੇ ਤੁਸੀਂ ਜੇ ਲੋਕਾਂ ਨੂੰ ਇਹ ਕਰਨ ਵਿੱਚ ਕਾਮਯਾਬ ਹੋਣ ਦਿੱਤਾ ਤਾਂ ਉਹ ਦਿਨ ਦੂਰ ਨਹੀਂ ਹੈਗਾ ਜਦੋਂ ਤੁਸੀਂ ਨੈਗੇਟਿਵਿਟੀ ਜਿਹੜੀ ਹੈਗੀ ਉਹ ਤੁਹਾਡੇ ਕੋਲ ਪੂਰੀ ਭਰਮਾਰ ਹੋ ਜਾਏਗੀ ਤੇ ਲੋਕੀ ਨੈਗੇਟਿਵਿਟੀ ਲੈ ਕੇ ਤੁਹਾਡੇ ਪੂਰੇ ਪਿੱਛੇ ਪੈ ਜਾਣਗੇ। ਸੋ ਪੋਜ਼ਿਟਿਵਿਟੀ ਤੁਹਾਡੇ ਕੋਲ ਹੈਗੀ ਏ, ਪਰ ਤੁਹਾਨੂੰ ਉਹਨੂੰ ਸਾਂਭਣਾ ਆਉਣਾ ਚਾਹੀਦਾ ਹੈਗਾ ਏ। ਤੁਹਾਨੂੰ ਲੋਕ ਜਿਹੜੇ ਨੇ ਉਹ ਝਵਾਕੀਆਂ ਪਾ ਪਾ ਕੇ ਹਰ ਗੱਲ ਦੇ ਉੱਪਰ ਤੁਹਾਡਾ ਧਿਆਨ ਜਿਹੜਾ ਹੈਗਾ ਏ ਉਹ ਕਿਸੇ ਹੋਰ ਪਾਸੇ ਖਿੱਚ ਰਹੇ ਨੇ, ਹਾਲਾਂਕਿ ਜੋ ਤੁਹਾਡਾ ਫੋਕਸ ਹੈਗਾ ਏ ਉਹਦੇ ਤੇ ਤੁਹਾਡਾ ਧਿਆਨ ਕੇਂਦਰਿਤ ਹੋਣਾ ਚਾਹੀਦਾ ਏ। ਪਰ ਲੋਕੀ ਆਪਣੀਆਂ ਗੱਲਾਂ ਕਹਿ ਕਹਿ ਕੇ ਤੁਹਾਨੂੰ ਮਤਲਬ ਜਿਹੜਾ ਨੇ ਉਹ ਡਾਇਵਰਟ ਕਰਦੇ ਪਏ ਨੇ ਤੁਹਾਡੀ ਅਟੈਂਸ਼ਨ ਨੂੰ, ਤੇ ਤੁਸੀਂ ਉਹਨਾਂ ਨੂੰ ਗੱਲ ਦੇ ਵਿੱਚ ਜੇ ਕਾਮਯਾਬ ਹੋਣ ਦੇ ਰਹੇ ਹੋ ਤਾਂ ਇਹਦਾ ਮਤਲਬ ਕਿ ਉਹ ਦਿਨ ਦੂਰ ਨਹੀਂ ਹੈਗਾ ਜਦੋਂ ਤੁਸੀਂ ਸਿਰਫ ਲੋਕਾਂ ਦੇ ਕਹਿਣੇ ਅਨੁਸਾਰ ਹੀ ਚੱਲੋਗੇ ਤੇ ਲੋਕੀ ਤੁਹਾਨੂੰ ਜੋ ਕਹਿਣਗੇ ਤੁਸੀਂ ਆਪਣੇ ਆਪ ਨੂੰ ਉਹੋ ਜਿਹਾ ਹੀ ਸਮਝਣ ਲੱਗ ਪਵੋਗੇ। ਤੁਹਾਨੂੰ ਲੱਗੇਗਾ ਕਿ ਸ਼ਾਇਦ ਮੈਂ ਬਹੁਤ ਗਲਤ ਹੈਗਾ ਵਾਂ, ਸ਼ਾਇਦ ਮੇਰੀ ਇੱਥੇ ਗਲਤੀਆਂ ਹੈ ਨਹੀਂ, ਮੈਂ ਤਾਂ ਹੀ ਮਾੜਾ ਵਾਂ, ਕਿਉਂਕਿ ਲੋਕਾਂ ਨੇ ਤੁਹਾਨੂੰ ਮਾੜਾ ਕਹਿ ਕਹਿ ਕੇ ਮਾੜਾ ਅੰਦਰੋਂ ਆਪਣੇ ਆਪ ਨੂੰ ਤੁਹਾਨੂੰ ਜਿਹੜਾ ਅਹਿਸਾਸ ਦਿਵਾ ਦਿੱਤਾ ਕਿ ਤੁਸੀਂ ਬਹੁਤ ਮਾੜੇ ਹੋ। ਸੋ ਜ਼ਿੰਦਗੀ ਦੇ ਵਿੱਚ ਆਪਣੇ ਟੀਚੇ ਦੇ ਉੱਪਰ ਐਸਾ ਫੋਕਸ ਰੱਖਿਆ ਕਰੋ ਕਿ ਲੋਕਾਂ ਦਾ ਧਿਆਨ ਜਿਹੜਾ ਹੈਗਾ ਏ ਉਹ ਤੁਹਾ- ਲੋਕਾਂ ਨੇ ਤੇ ਤੁਹਾਡਾ ਧਿਆਨ ਭਟਕਾਣਾ ਹੀ ਭਟਕਾਣਾ ਹੈਗਾ, ਪਰ ਤੁਹਾਡਾ ਧਿਆਨ ਹਮੇਸ਼ਾ ਆਪਣੇ ਟੀਚੇ ਦੇ ਉੱਤੇ ਹੀ ਰਹਿਣਾ ਚਾਹੀਦਾ ਹੈਗਾ। ਜੇ ਤੁਹਾਡਾ ਧਿਆਨ ਤੁਹਾਡੇ ਟੀਚੇ ਤੋਂ ਇੱਧਰ ਉੱਧਰ ਹੋ ਗਿਆ ਤੇ ਲੋਕਾਂ ਨੂੰ ਮੌਕਾ ਮਿਲ ਜਾਏਗਾ ਤੁਹਾਡੀ ਪੋਜ਼ਿਟਿਵਿਟੀ ਨੂੰ ਖਿੱਚਣ ਦਾ, ਤੇ ਫਿਰ ਉਹ ਦਿਨ ਦੂਰ ਨਹੀਂ ਹੈਗਾ ਜਦੋਂ ਲੋਕੀ ਜੁੱਤੀਆਂ ਲੈ ਕੇ ਤੁਹਾਡੇ ਮਗਰ ਪਏ ਹੋਣਗੇ ਤੇ ਤੁਹਾਨੂੰ ਭੱਜਣ ਨੂੰ ਫਿਰ ਰਾਹ ਨਹੀਂ ਲੱਭਣਾ ਹੈਗਾ, ਕਿਉਂਕਿ ਹੁਣ ਤੁਹਾਡੇ ਪੱਲੇ ਕੁਛ ਨਹੀਂ ਬਚਿਆ ਹੈਗਾ।
ਸੋ ਤੁਹਾਡੇ ਪੱਲੇ ਹੈਗਾ ਏ ਤੇ ਉਸ ਨੂੰ ਸੰਭਾਲ ਕੇ ਰੱਖੋ, ਆਪਣੀ ਪੋਜ਼ਿਟਿਵਿਟੀ ਨੂੰ ਸੰਭਾਲ ਕੇ ਰੱਖੋ। ਕਦੇ ਵੀ ਆਪਣੇ ਆਪ ਨੂੰ ਨੈਗੇਟਿਵ ਨਾ ਹੋਣ ਦੇਵੋ ਕਿ ਮੇਰੇ ਨਾਲ ਇਹ ਗੱਲ ਹੋ ਰਹੀ ਹੈ, ਮੈਨੂੰ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਹੈ, ਤੇ ਫਿਰ ਆਪਣੇ ਆਪ ਨੂੰ ਉਸੇ ਰਾਹ ਉੱਪਰ ਤੋਰ ਲਵੋ। ਨਹੀਂ, ਤੁਹਾਡਾ ਧਿਆਨ, ਆਪਣੇ ਫੋਕਸ ਜਿਹੜਾ ਹੈਗਾ ਆਪਣਾ ਹਮੇਸ਼ਾ ਤੁਹਾਡੇ ਟੀਚੇ ਦੇ ਉੱਪਰ ਹੀ ਰਹਿਣਾ ਚਾਹੀਦਾ ਹੈਗਾ ਏ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ ਸਬਕ ਚੰਗਾ ਲੱਗਿਆ ਹੋਵੇਗਾ, ਤੇ ਜੇ ਤੁਹਾਨੂੰ ਲੋਕਾਂ ਨੇ ਤੰਗ ਕੀਤਾ ਹੋਇਆ ਹੈਗਾ ਤੁਹਾਡੇ ਉੱਪਰ ਤੋਹਮਤਾਂ ਲਾ ਲਾ ਕੇ ਕਿ ਨਹੀਂ, ਤੁਸੀਂ ਇੱਥੇ ਵੀ ਮਾੜੇ ਸੀ, ਤੁਸੀਂ ਇੱਥੇ ਵੀ ਮਾੜੇ ਹੋ ਤੇ ਤੁਸੀਂ ਇਹ ਵੀ ਚੀਜ਼ ਗਲਤ ਕੀਤੀ ਹੈ, ਨਹੀਂ ਤੁਹਾਨੂੰ ਇਹ ਵੀ ਨਹੀਂ ਸੀ ਕਰਨਾ ਚਾਹੀਦਾ ਹੈਗਾ, ਤਾਂ it means ਤੁਹਾਡੇ ਕੋਲ ਕੁਛ ਨਾ ਕੁਛ ਪੋਜ਼ਿਟਿਵ ਹੈਗਾ ਏ ਜਿਹੜਾ ਲੋਕਾਂ ਨੂੰ ਖਟਕਣ ਦਿਆ ਏ। ਉਹਦੀ ਪਛਾਣ ਤੁਸੀਂ ਆਪ ਕਰੋ ਤੇ ਲੋਕਾਂ ਨੂੰ ਇਸ ਗੱਲ ਵੱਲ ਜਿਹੜਾ ਹੈਗਾ ਨਾ ਆਉਣ ਦੇਵੋ, ਤੇ ਆਪਣਾ ਧਿਆਨ, ਆਪਣਾ ਫੋਕਸ, ਆਪਣੀ ਅਟੈਂਸ਼ਨ ਆਪਣੇ ਜਿਹੜੇ ਤੁਹਾਡੇ ਟਾਰਗੇਟਸ ਨੇ ਉਹਨਾਂ ਵੱਲ ਹੀ ਰੱਖੋ, ਸੋ that ਤੁਹਾਡਾ ਫੋਕਸ ਉਧਰ ਹੋਵੇ ਤੇ ਲੋਕਾਂ ਨੂੰ ਮੌਕਾ ਹੀ ਨਾ ਮਿਲੇ ਤੁਹਾਨੂੰ ਝਾਕੀ ਪਾਉਣ ਦਾ। So thank you so much sabakzindgide ਨਾਲ ਜੁੜਨ ਲਈ। ਦਿਨ ਇਕੱਤੀਵਾਂ, ਅੱਜ ਦਾ ਸਬਕ ਤੁਹਾਨੂੰ ਚੰਗਾ ਲੱਗਿਆ ਹੋਵੇਗਾ ਤੇ ਉਮੀਦ ਕਰਦੀ ਹਾਂ ਕਿ ਤੁਸੀਂ ਆਪਣੇ ਜਿਹੜੇ ਮਤਲਬ ਨੀਵੇਂ ਹੋਏ ਜਿਹੜੇ ਤੁਹਾਡੇ ਆਲੇ ਦੁਆਲੇ ਫਰੈਂਡਸ, ਰਿਲੇਟਿਵਸ ਨੇ, ਜਿਹੜੇ ਕਿਤੇ ਨਾ ਕਿਤੇ ਡੀਮੋਟੀਵੇਟ ਹੋਏ ਬੈਠੇ ਨੇ, ਉਹਨਾਂ ਨੂੰ ਇਹ ਜ਼ਰੂਰ ਫੋਰਵਰਡ ਕਰੋਗੇ। ਤੇ ਧੰਨਵਾਦ ਸਾਰਿਆਂ ਦਾ, ਟੇਕ ਕੇਅਰ, ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।